MeraSheharMeriKhabar ਦੇ ਇਸ ਬੁਲੇਟਿਨ ਦੇ ਵਿੱਚ Hamdard TV ਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਵਾਗਤ। ਤੁਹਾਡੇ ਇਲਾਕੇ ਦੀ ਹਰ ਵੱਡੀ ਖਬਰ ਦੇ ਨਾਲ-ਨਾਲ ਪੰਜਾਬ ਦੀਆਂ ਵੱਡੀਆਂ ਤੇ ਤਾਜ਼ਾ ਖਬਰਾਂ ਲੈ ਕੇ ਹਾਜ਼ਰ ਮੈਂ ਸ਼ੇਖਰ ਰਾਏ। ਅਗਲੇ ਕੁਝ ਮਿੰਟਾਂ ਦੇ ਅੰਦਰ ਮੈਂ ਤੁਹਾਨੂੰ ਜਾਣੂ ਕਰਵਾਵਾਂਗਾ ਕਿੱਥੇ ਹੁਣ ਵੱਡੇ ਅਪਰਾਧੀਆਂ ਦੀ ਲੜਾਈ ਉਹਨਾਂ ਦੇ ਪਰਿਵਾਰਾਂ ਤੱਕ ਖੂਨੀ ਜੰਗ ਬਣ ਕੇ ਪਹੁੰਚ ਗਈ ਹੈ ਅਤੇ ਕਿਹੜੇ ਇਲਾਕੇ ਦੇ ਵਿੱਚ ਘਰਾਂ ਦੇ ਵਿੱਚ ਨਸ਼ੇ ਕਰਕੇ ਸੱਥਰ ਵਿਛ ਗਏ ਨੇ। ਤੇ ਨਾਲ ਹੀ ਬੁਲੇਟਿਨ ਦੇ ਵਿੱਚ ਵੱਡੀ ਜਾਣਕਾਰੀ ਦਵਾਂਗੇ ਬਿਕਰਮ ਸਿੰਘ ਮਜੀਠੀਆ ਦੇ ਲਈ ਵੱਧ ਰਹੀ ਪਰੇਸ਼ਾਨੀ ਦੀ। ਸਭ ਤੋਂ ਪਹਿਲਾਂ ਖਬਰ ਮੋਹਾਲੀ ਤੋਂ ਸਾਹਮਣੇ ਆ ਰਹੀ ਹੈ। ਸੀਨੀਅਰ ਅਕਾਲੀ ਆਗੂ ਅਤੇ ਸਾਬਕਾ ਮੰਤਰੀ ਬਿਕਰਮ ਸਿੰਘ ਮਜੀਠੀਆ ਦੀਆਂ ਮੁਸ਼ਕਲਾਂ ਘਟਦੀਆਂ ਨਜ਼ਰ ਨਹੀਂ ਆ ਰਹੀਆਂ। ਸ਼ੁੱਕਰਵਾਰ ਨੂੰ ਸਾਬਕਾ ਡੀਜੀਪੀ ਸਿਧਾਰਥ ਚਟੋਪਾਧਿਆ ਵੀ ਮਜੀਠੀਆ ਦੇ ਖਿਲਾਫ ਕੇਸ ਦੀ ਜਾਂਚ ਦੇ ਵਿੱਚ ਸ਼ਾਮਲ ਹੋ ਗਏ ਨੇ। ਸਾਬਕਾ ਡੀਜੀਪੀ ਚਟੋਪਾਧਿਆ ਨੇ ਵਿਜੀਲੈਂਸ ਬਿਊਰੋ ਨੂੰ ਮਜੀਠੀਆ ਕੇਸ ਬਾਰੇ ਜਾਣਕਾਰੀ ਦਿੱਤੀ ਹੈ। ਵਿਜੀਲੈਂਸ ਦੇ ਨਾਲ ਮੁਲਾਕਾਤ ਮਗਰੋਂ ਬਾਹਰ ਆ ਕੇ ਮੀਡੀਆ ਨੂੰ ਸੰਬੋਧਨ ਕਰਦਿਆਂ ਉਹਨਾਂ ਕਿਹਾ ਕਿ ਮੈਂ ਸਾਲ 2012 ਦੇ ਵਿੱਚ ਵੀ ਬਿਕਰਮ ਸਿੰਘ ਮਜੀਠੀਆ ਖਿਲਾਫ ਰਿਪੋਰਟ ਸੌਂਪੀ ਸੀ, ਪਰ ਤਤਕਾਲੀ ਸਰਕਾਰ ਨੇ ਇਹ ਰਿਪੋਰਟ ਵੱਲ ਕੋਈ ਵੀ ਤਵੱਜੋ ਨਹੀਂ ਦਿੱਤੀ। ਮੈਂ ਹੁਣ ਵੀ ਵਿਜੀਲੈਂਸ ਨੂੰ ਇਹੀ ਜਾਣਕਾਰੀ ਦਿੱਤੀ ਹੈ ਅਤੇ ਮੈਂ ਕੋਈ ਬਿਆਨ ਦਰਜ ਨਹੀਂ ਕਰਾਏ, ਸਿਰਫ ਉਹੀ ਗੱਲਾਂ ਦੱਸੀਆਂ ਨੇ ਜੋ ਸਾਲ 2012 ਦੇ ਵਿੱਚ ਰਿਪੋਰਟ ਦੇ ਵਿੱਚ ਦਰਜ ਸਨ।
ਅਸੀਂ ਬਿਲਕੁਲ ਉੱਪਰ ਤੱਕ ਜਾਵਾਂਗੇ ਤੇ 2021 ਦਸੰਬਰ 'ਚ ਅਸੀਂ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਇਹ ਕਾਰਵਾਈ ਕੀਤੀ ਸੀ, ਜਿਹੜਾ ਕਿ ਸਾਬਕਾ ਮੰਤਰੀ ਸੀ, ਬਹੁਤ ਇਨਫਲੂਐਂਸ਼ੀਅਲ, ਬਹੁਤ ਪਾਵਰਫੁਲ। ਉਸ ਕਾਰਵਾਈ ਦੇ ਦੌਰਾਨ ਜਿਹੜੇ ਗੱਲਾਂ ਸਾਡੇ ਸਾਹਮਣੇ ਆਈ ਸੀ, ਉਹਦੇ ਬਾਰੇ ਮੈਂ ਅੱਜ ਦੇ ਟੀਮ ਨੂੰ, SIT ਨੂੰ ਪਲੱਸ ਵਿਜੀਲੈਂਸ ਟੀਮ ਨੂੰ ਦੱਸਣ ਆਇਆ ਸੀ ਬਈ ਉਹਦੇ ਕੀ ਹਾਲਾਤ ਸੀ, ਕੀ ਹੋਇਆ ਸੀ ਉਦੋਂ, ਕੀ ਕੀ ਇਨਫੋਰਮੇਸ਼ਨ ਸਾਡੇ ਸੋਰਸ ਦੇ ਰਾਹੀਂ, ਡਾਕੂਮੈਂਟਸ ਕੀ ਕੀ ਆਏ ਸੀ ਸਾਡੇ ਕੋਲ, ਉਹ ਸਾਰੇ ਬਾਰੇ ਸਾਰਾ ਬੈਕਗ੍ਰਾਉਂਡ ਦੱਸਣ ਆਇਆ ਸੀ, ਜਿਹਦੇ ਨਾਲ ਉਹ ਆਪਣੀ ਕਾਰਵਾਈ, ਆਪਣੀ ਇਨਵੈਸਟੀਗੇਸ਼ਨ ਸਹੀ ਤਰੀਕੇ ਨਾਲ ਕਰਨ। ਇੱਕ ਬੈਕਗ੍ਰਾਉਂਡ, ਬ੍ਰਿਜਿੰਗ ਦਾ ਗੈਪ, ਉਦੋਂ ਤੋਂ ਲੈ ਕੇ ਅੱਜ ਤੱਕ ਕੀ ਹੋਇਆ ਹੈ ਉਹਨਾਂ ਨੂੰ ਸਮਝ ਆਏ ਤੇ ਸਹੀ ਤਰੀਕੇ ਨਾਲ ਉਹ ਅਦਾਲਤ ਇਨਵੈਸਟੀਗੇਸ਼ਨ ਕਰਨ, ਤਫਤੀਸ਼ ਕਰਨ ਤੇ ਅਦਾਲਤ 'ਚ ਆਪਣਾ ਪੱਖ ਪੇਸ਼ ਕਰਨ।
ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਣੀ ਭਰਤੀ ਕਮੇਟੀ ਦੇ ਮੈਂਬਰ ਬੀਬੀ ਸਤਵੰਤ ਕੌਰ, ਮਨਪ੍ਰੀਤ ਸਿੰਘ ਇਆਲੀ, ਜਥੇਦਾਰ ਸੰਤਾ ਸਿੰਘ ਉਮੈਦਪੁਰੀ, ਗੁਰਪ੍ਰਤਾਪ ਸਿੰਘ ਵਡਾਲਾ, ਇਕਬਾਲ ਸਿੰਘ ਝੁੰਦਾ ਪੰਥਕ ਏਕੇ ਦਾ ਸੱਦਾ ਲੈ ਕੇ ਅੱਜ ਖਡੂਰ ਸਾਹਿਬ ਤੋਂ ਸਾਂਸਦ ਅੰਮ੍ਰਿਤਪਾਲ ਸਿੰਘ ਦੇ ਗ੍ਰਹਿ ਵਿਖੇ ਪਹੁੰਚੇ, ਜਿੱਥੇ ਵਿਸ਼ੇਸ਼ ਤੌਰ ਦੇ ਉੱਤੇ ਭਾਈ ਦਇਆ ਸਿੰਘ ਲਾਹੌਰੀਆ ਵੀ ਮੌਜੂਦ ਸਨ। ਇਸ ਮੌਕੇ ਦੇ ਉੱਤੇ ਅਕਾਲੀ ਦਲ ਵਾਰਿਸ ਪੰਜਾਬ ਦੇ ਆਗੂਆਂ ਤਰਸੇਮ ਸਿੰਘ ਅਤੇ ਸਾਂਸਦ ਸਰਬਜੀਤ ਸਿੰਘ ਖਾਲਸਾ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਨੇ ਬਣਾਈ ਭਰਤੀ ਕਮੇਟੀ ਵੱਲੋਂ ਪੰਥਕ ਏਕਤਾ ਦੇ ਕੀਤੇ ਜਾ ਰਹੇ ਯਤਨਾਂ ਦਾ ਸਵਾਗਤ ਕੀਤਾ।
ਇਸ ਮੀਟਿੰਗ ਦੌਰਾਨ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਦੇ ਲਈ ਬਣਾਈ ਭਰਤੀ ਕਮੇਟੀ ਅਤੇ ਅਕਾਲੀ ਦਲ ਵਾਰਿਸ ਪੰਜਾਬ ਵੱਲੋਂ ਇਹ ਫੈਸਲਾ ਲਿਆ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਪੰਥਕ ਧਿਰਾਂ ਦੇ ਨਾਲ ਤਾਲਮੇਲ ਕਰਕੇ ਸਮੁੱਚੀਆਂ ਪੰਥਕ ਧਿਰਾਂ ਨੂੰ ਇੱਕ ਪਲੇਟਫਾਰਮ ਦੇ ਉੱਤੇ ਇਕੱਠੇ ਕਰਨ ਦੇ ਸਾਂਝੇ ਤੌਰ ਦੇ ਯਤਨ ਕੀਤੇ ਜਾਣਗੇ, ਤਾਂ ਕਿ ਕੌਮ ਪੰਥਕ ਸੰਕਟ ਦੇ ਵਿੱਚੋਂ ਕੱਢ ਕੇ ਚੜ੍ਹਦੀ ਕਲਾ ਦੇ ਵੱਲ ਲਿਜਾਇਆ ਜਾ ਸਕੇ। ਇਸ ਸਮੇਂ ਅਕਾਲੀ ਦਲ ਵਾਰਿਸ ਪੰਜਾਬ ਦੇ 5 ਮੈਂਬਰੀ ਕਮੇਟੀ ਦੇ ਮੈਂਬਰ ਬਾਪੂ ਤਰਸੇਮ ਸਿੰਘ, ਭਾਈ ਸਰਬਜੀਤ ਸਿੰਘ ਖਾਲਸਾ MP Faridkot, Amarjit Singh Banchiri, Harbhajan Singh Tur, Sardar Surjit Singh Daulatpur ਹਾਜ਼ਰ ਸਨ। ਤੇ ਹੁਣ ਇੱਕ ਮੰਦਭਾਗੀ ਖਬਰ ਤਰਨਤਾਰਨ ਦੇ ਨਾਲ ਜੁੜੀ ਹੋਈ ਹੈ। ਇੱਥੋਂ ਦੇ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਦਾ ਦੇਹਾਂਤ ਹੋ ਗਿਆ। ਉਹ ਪਿਛਲੇ ਕਾਫੀ ਸਮੇਂ ਤੋਂ ਕੈਂਸਰ ਦੀ ਬਿਮਾਰੀ ਦੇ ਨਾਲ ਪੀੜਤ ਸਨ ਅਤੇ ਭਾਰਤ ਦੇ ਵੱਖ-ਵੱਖ ਹਸਪਤਾਲਾਂ ਦੇ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ ਸੀ, ਪਰ ਪਿਛਲੇ ਕੁਝ ਸਮੇਂ ਤੋਂ ਉਹ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਜੇਰੇ ਇਲਾਜ ਸਨ। ਇਸੇ ਨਿੱਜੀ ਹਸਪਤਾਲ ਦੇ ਵਿੱਚ ਸ਼ੁੱਕਰਵਾਰ ਨੂੰ ਸਵੇਰੇ ਉਹਨਾਂ ਨੇ ਆਖਰੀ ਸਾਹ ਲਏ ਨੇ। ਆਮ ਆਦਮੀ ਪਾਰਟੀ ਦੇ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਦੇ ਦੇਹਾਂਤ ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵੀ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ। ਉਹਨਾਂ ਨੇ ਸੋਹਲ ਪਰਿਵਾਰ ਦੇ ਨਾਲ ਹਮਦਰਦੀ ਜਤਾਈ ਹੈ। ਉਹਨਾਂ ਕਿਹਾ ਕਿ ਡਾਕਟਰ ਸੋਹਲ ਇੱਕ ਵਧੀਆ, ਇਮਾਨਦਾਰ ਅਤੇ ਮਿਹਨਤੀ ਨੇਤਾ ਸਨ। ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ। ਇਸ ਮੌਕੇ ਦੇ ਉੱਤੇ ਸੋਗ ਜਤਾਉਣ ਦੇ ਲਈ ਉਹਨਾਂ ਦੇ ਘਰ ਦੇ ਵਿੱਚ ਲੋਕਾਂ ਦਾ ਆਣਾ ਜਾਰੀ।
ਬਹੁਤ ਮੰਦਭਾਗੀ ਘਟਨਾ ਜੀ ਇਹ। ਬੜੇ ਦਰਵੇਸ਼ ਸਿਆਸਤਦਾਨ ਸੀ, ਠੰਡੇ ਸੁਭਾਅ ਦੇ ਸੀ, ਬਹੁਤ ਵਧੀਆ ਇਨਸਾਨ ਸੀ। ਜ਼ਿੰਦਗੀ ਦੇ ਵਿੱਚ ਉਹਨਾਂ ਨੇ ਬਹੁਤ ਲੰਮਾ ਸੰਘਰਸ਼ ਕੀਤਾ, ਲੋਕ ਭਲਾਈ ਦੇ ਕੰਮ ਕੀਤੇ, ਪਰ ਜੇ ਸਾਡੇ ਅੱਜ ਸ਼ਹਿਰ ਨੂੰ, ਸਾਡੇ ਪੰਜਾਬ ਨੂੰ ਬਹੁਤ ਵੱਡਾ ਘਾਟਾ ਪੈ ਗਿਆ। ਮੈਂ ਦੱਸਣ ਡਿਆ ਜੀ, ਉਹਨਾਂ ਦਾ ਸੁਭਾਅ ਬਹੁਤ ਠੰਡੇ ਸੁਭਾਅ ਦੇ ਸੀ। ਜੇ ਕਿਸੇ ਨੇ ਆ ਕੇ ਇਹਦੀ ਸ਼ਿਕਾਇਤ ਵੀ ਕਰਨੀ, ਉਹਨੇ ਕਹਿਣਾ ਨਹੀਂ ਯਾਰ, ਉਹਨੂੰ ਸਮਝਾਵਾਂਗੇ, ਉਹਨੂੰ ਸਮਝਾ ਕੇ ਗੱਲ ਕਰ ਲਾਂਗੇ। ਮਤਲਬ ਕਾਹਲੇ ਨਹੀਂ ਪੈਂਦੇ, ਠੰਡੇ ਸੁਭਾਅ ਦੇ ਹੈਗੇ ਸੀ। ਬੜੇ ਦਰਵੇਸ਼ ਸਿਆਸਤਦਾਨ ਸੀ, ਡੂੰਘੀ ਸੋਚ ਸੀ, ਲੰਮੀ ਸੋਚ ਸੀ। ਤੁਹਾਨੂੰ ਪਤਾ ਪਿੱਛੇ ਉਹਨਾਂ ਨੂੰ ਬਿਮਾਰੀ ਸੀ ਜਿਹੜੀ ਹੈਗੀ ਆ, ਉਹ ਆਣ ਕੇ ਫੇਰ ਅਟੈਕ ਕਰ ਗਈ, ਜਿਹੜੀ ਇੱਕਦਮ ਕੰਟਰੋਲ ਨਹੀਂ ਆਈ।
ਰਾਤ ਨੂੰ ਡੈਥ, ਦਿਨੇ ਤੜਕੇ ਡੈਥ ਹੋਈ 11 ਕੁ ਵਜੇ।
ਹਾਂ ਹਾਂਜੀ, ਅੱਜ ਸਵੇਰੇ, ਹਾਂਜੀ।
NIA ਨੇ ਪੰਜਾਬ ਭਰ ਦੇ ਵਿੱਚ ਛਾਪੇਮਾਰੀ ਦੌਰਾਨ ਨਵਾਂ ਸ਼ਹਿਰ ਦੇ ਪਿੰਡ ਮੱਖੂਪੁਰ ਵਿਖੇ ਸਰਪੰਚ ਦੇ ਘਰ ਵੀ ਛਾਪਾ ਮਾਰਿਆ, ਜਿੱਥੇ ਉਹਨਾਂ ਕੋਲੋਂ ਲਗਾਤਾਰ 5 ਘੰਟੇ ਪੁੱਛ ਪੜਤਾਲ ਕੀਤੀ ਗਈ ਹੈ ਅਤੇ ਉਹਨਾਂ ਦੇ ਘਰ ਸਮੇਤ ਕਾਰ ਦੀ ਵੀ ਤਲਾਸ਼ੀ ਲਈ ਗਈ ਹੈ। ਇਸ ਸੰਬੰਧੀ ਗੱਲਬਾਤ ਕਰਦਿਆਂ ਸਰਬਸੰਮਤੀ ਦੇ ਨਾਲ ਚੁਣੀ ਸਰਪੰਚ ਕੁਲਵਿੰਦਰ ਕੌਰ ਦੇ ਪਤੀ ਰਾਮਪਾਲ ਸੋਨੂ ਨੇ ਦੱਸਿਆ ਕਿ ਪਿੰਡ ਵੱਲੋਂ ਉਹਨਾਂ ਨੂੰ ਸਰਬਸੰਮਤੀ ਦੇ ਨਾਲ ਸਰਪੰਚ ਚੁਣਿਆ ਗਿਆ ਅਤੇ ਉਹਨਾਂ ਵੱਲੋਂ ਪਿੰਡ ਦੇ ਵਿੱਚ ਨੌਜਵਾਨਾਂ ਨੂੰ ਖੇਡਾਂ ਦੇ ਵੱਲ ਪ੍ਰੇਰਿਤ ਕੀਤਾ ਜਾਂਦਾ ਹੈ। ਉਹਨਾਂ ਇਹ ਵੀ ਕਿਹਾ ਕਿ ਭਰਾ ਦੇ ਉੱਤੇ ਕਈ ਮਾਮਲੇ ਦਰਜ ਸੀ, ਜਿਨ੍ਹਾਂ ਦੇ ਵਿੱਚ ਮਾਣਯੋਗ ਅਦਾਲਤ ਵੱਲੋਂ ਉਸ ਨੂੰ ਜ਼ਮਾਨਤ ਦਿੱਤੀ ਗਈ ਹੈ। ਉਹ ਨਵੀਂ ਜ਼ਿੰਦਗੀ ਬਤੀਤ ਕਰਨਾ ਚਾਹੁੰਦੇ ਹਨ। ਉਹਨਾਂ NIA ਨੂੰ ਅਪੀਲ ਕੀਤੀ ਹੈ ਕਿ ਉਹਨਾਂ ਦੇ ਭਰਾ ਨੂੰ ਤੰਗ ਪਰੇਸ਼ਾਨ ਕਰਨਾ ਬੰਦ ਕੀਤਾ ਜਾਵੇ।
ਦੇਖੋ ਸਰ, ਇਹ ਜਿਹੜੀ ਰੇਡ ਹੋਈ ਹੈ ਜੀ, ਇਹਦੇ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ ਸੀ।
ਇੱਕ ਸਾਡੇ ਕਜ਼ਨ ਰਿਸ਼ਤੇਦਾਰ ਨੇ ਜੀ, ਉਹਨਾਂ ਦਾ ਕਿਤੇ ਬਾਹਰੋਂ ਫੋਨ ਫਾਨ ਕੋਈ ਵੀ ਜੋ ਉਹਨਾਂ ਦਾ ਅਟੈਚਮੈਂਟ ਹੋਈ ਹੈ ਫੋਨ ਦੀ ਕਿਸੇ ਹੋਰ ਬੰਦੇ ਨਾਲ, ਤੇ ਉਹਨਾਂ ਦੇ ਨਾਲ ਹੀ ਜੋੜ ਕੇ ਸਾਡੇ ਵੀ ਇਹ ਰੇਡ ਕੀਤੀ ਗਈ ਹੈ ਜੀ। ਤਕਰੀਬਨ 4 ਤੋਂ 5 ਘੰਟੇ ਇੱਥੇ ਰਹੇ, ਇਨਵੈਸਟੀਗੇਸ਼ਨ ਕੀਤੀ ਹੈ ਜੀ। ਸਵੇਰੇ ਤਕਰੀਬਨ 5:30 ਆ ਗਏ ਸੀ ਜੀ, 5, 5:30 ਵਜੇ। ਹਾਂ, ਨਾਰਮਲ ਮਾੜੀ ਮੋਟੀ ਜੀ ਗੱਡੀ ਵਗੈਰਾ ਦੀ ਲਈ ਹੈ ਜੀ, ਤੇ ਮਾੜੀ ਮੋਟੀ ਜਿੱਦਾਂ ਦਰਾਜ ਦਰੂਜ ਹੈ ਜੀ, ਇਹਨਾਂ ਦੀ ਤਲਾਸ਼ੀ ਲਈ ਜੀ। ਹਾਂਜੀ, ਹਰਾਸਮੈਂਟ ਤਾਂ ਹੈਗੀ ਹੈ ਜੀ। ਦੇਖੋ, ਜਿਹਦਾ ਚੀਜ਼ ਦਾ ਸਾਨੂੰ ਕਿਸੇ ਚੀਜ਼ ਦਾ ਪਤਾ ਵੀ ਹੈ ਨਹੀਂ ਕਿ ਕੀ ਹੋਇਆ ਕੀ ਨਹੀਂ, ਕਿੱਥੇ ਕੀ ਹੋਇਆ ਹੈਗਾ, ਉਹਦੇ ਵਿੱਚ ਅਚਾਨਕ ਕੋਈ ਆ ਕੇ ਪੁੱਛਗਿੱਛ ਕਰਨ ਲੱਗ ਜਾਵੇ ਜਿਸ ਚੀਜ਼ ਬਾਰੇ ਸਾਨੂੰ ਪਤਾ ਹੀ ਨਹੀਂ ਜੀ, ਤੇ ਉਹਦੇ ਵਿੱਚ ਹਰਾਸਮੈਂਟ ਤਾਂ ਹੁੰਦੀ ਹੈ ਜੀ ਬੰਦੇ ਦੀ। ਨਹੀਂ, ਮੇਰੇ ਤੋਂ ਸਵਾਲ ਨਹੀਂ ਕੋਈ ਵੀ ਕੀਤਾ ਜੀ ਉਹਨਾਂ ਨੇ। ਸਾਰਾ ਪਰਿਵਾਰ ਆਪਣੇ ਘਬਰਾਇਆ ਹੋਇਆ ਸੀ ਜੀ। ਹੁੰਦਾ ਹੀ ਹੈ ਜੀ, ਅਚਾਨਕ ਕੋਈ ਵੀ ਗੱਲ ਹੁੰਦੀ ਹੈ ਤਾਂ ਸੁੱਤੇ ਪਏ ਉੱਠੇ ਅਸੀਂ ਤਾਂ ਉਹਨਾਂ ਨੇ ਉਠਾਇਆ ਹੈਗਾ। ਰਾਤੀ ਥੋੜਾ ਅਸੀਂ ਜਿੱਦਾਂ ਲੇਟ ਆਏ, ਕੰਮਕਾਰ ਤੋਂ ਵਿਹਲੇ ਹੋਏ ਸੀ, ਤੇ ਇਸ ਕਰਕੇ ਸਵੇਰੇ ਥੋੜੇ ਲੇਟ ਉੱਠੇ ਜੀ, ਉਹਨਾਂ ਨੇ ਉਠਾਇਆ ਕਿ ਸਾਨੂੰ। ਨਹੀਂ, ਮੈਨੂੰ ਨਹੀਂ ਜੀ ਬੁਲਾਇਆ ਉਹਨਾਂ ਨੇ ਕਿਤੇ ਵੀ, ਮੇਰੇ ਬ੍ਰਦਰ ਨੂੰ ਬੁਲਾਇਆ ਸੀ ਜੀ।
ਤੇ ਕੀ ਲੱਗਦਾ ਹੈ ਕਿ ਜਿਹੜਾ ਐਨਆਈਏ ਰੇਡ ਟੀਮ ਰੇਡ ਕਰਦੀ ਹੈ ਲਗਾਤਾਰ ਵੱਖ ਵੱਖ ਜਗ੍ਹਾ ਤੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਜੀ ਸਰ, ਅਸੀਂ ਤਾਂ ਇਹੀ ਅਪੀਲ ਕਰਨਾ ਚਾਹੁੰਦੇ ਜੀ, ਜੇ ਕਿਸੇ ਦਾ ਵੀ ਕੋਈ ਵੀ ਕੇਸ ਹੁੰਦਾ ਹੈਗਾ, ਉਹਦੇ ਨਾਲ ਰਿਲੇਟਿਵ ਉਸੇ ਬੰਦੇ ਉਹਨਾਂ ਬੰਦਿਆਂ ਤੋਂ ਪੁੱਛਗਿੱਛ ਕੀਤੀ ਜਾਵੇ, ਕਿਉਂਕਿ ਨਾ ਕਿ ਹੁਣ ਜਿੱਦਾਂ ਸਾਡੇ ਆਏ ਆ, ਸਾਨੂੰ ਲੋਕੀ ਇੱਦਾਂ ਸੋਚਦੇ ਇਹਨਾਂ ਦੇ ਘਰੇ ਪਤਾ ਨਹੀਂ ਕਾਹਤੋਂ NRI ਦੀ ਮਤਲਬ NIA ਦੀ ਰੇਡ ਪਈ ਹੈ, ਕਿ ਪਤਾ ਨਹੀਂ ਕਿੱਡਾ ਕੁ ਇਹਨਾਂ ਨੇ ਕ੍ਰਾਈਮ ਕਰਤਾ ਹੈ ਜਾਂ ਕੀ ਗੱਲ ਹੈ, ਹਨਾ ਜੀ।
ਬਟਾਲਾ ਵਿੱਚ ਦੋ ਬਾਈਕ ਸਵਾਰਾਂ ਨੇ ਇੱਕ ਕਾਰ ਦੇ ਉੱਤੇ ਗੋਲੀਆਂ ਦੀ ਬੁਛਾਰ ਕਰਕੇ ਦੋ ਕਤਲ ਕਰ ਦਿੱਤੇ। ਮ੍ਰਿਤਕ ਮਹਿਲਾ ਦੀ ਪਛਾਣ ਹਰਜੀਤ ਕੌਰ ਵਜੋਂ ਹੋਈ ਹੈ, ਜੋ ਕਿ ਜੇਲ੍ਹ ਦੇ ਵਿੱਚ ਬੰਦ ਜੱਗੂ ਭਗਵਾਨਪੁਰੀਆ ਦੀ ਮਾਂ ਦੱਸੀ ਜਾ ਰਹੀ ਹੈ। ਇਸ ਦੇ ਨਾਲ ਹੀ ਕਾਰ ਚਲਾ ਰਿਹਾ ਕਰਨਵੀਰ ਸਿੰਘ ਉਹਨਾਂ ਦਾ ਹੀ ਰਿਸ਼ਤੇਦਾਰ ਸੀ, ਜਿਸ ਦੀ ਵੀ ਬਾਅਦ ਦੇ ਵਿੱਚ ਮੌਤ ਹੋ ਗਈ। ਇਸ ਦੇ ਬਾਅਦ ਸਵੇਰ ਹੁੰਦਿਆਂ ਹੀ ਬਟਾਲਾ ਦੇ ਸਿਵਲ ਹਸਪਤਾਲ ਦੇ ਵਿੱਚ ਪਿੰਡ ਭਗਵਾਨਪੁਰ ਦੇ ਬਾਸ਼ਿੰਦਿਆਂ ਅਤੇ ਜੱਗੂ ਦੇ ਰਿਸ਼ਤੇਦਾਰਾਂ ਦੀ ਭੀੜ ਲੱਗ ਗਈ। ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਹਰਜੀਤ ਕੌਰ ਪਿੰਡ ਛੱਡ ਕੇ ਕਾਫੀ ਸਮੇਂ ਤੋਂ ਬਟਾਲਾ ਰਹਿ ਰਹੀ ਸੀ।
ਸਾਨੂੰ ਨਾ ਕੋਈ 8:45, 9:30 ਵਜੇ ਇਤਲਾਹ ਮਿਲੀ ਹੈ ਕਿ ਕਾਦੀਆਂ ਚੁੰਗੀ ਤੇ ਕੋਈ ਇੱਕ ਸਕਾਰਪੀਓ ਦੇ ਵਿੱਚ ਕੋਈ ਅਨਨੋਨ ਮੋਟਰਸਾਈਕਲ ਸਵਾਰਾਂ ਨੇ ਗੋਲੀ ਮਾਰ ਕੇ ਤੇ ਕੋਈ ਇੱਕ ਬੰਦਾ ਜਿਹੜਾ ਦੋਵਾਂ ਤੇ ਫਾਇਰਿੰਗ ਕੀਤੀ, ਇੱਕ ਲੇਡੀ ਹੈ, ਇੱਕ ਜੈਂਟ ਹੈ। ਉਸ ਤੋਂ ਬਾਅਦ ਅਸੀਂ ਮੌਕੇ ਤੇ ਇਮੀਡੀਏਟਲੀ ਵੱਧ ਤੋਂ ਵੱਧ 5 ਜਾਂ 10 ਮਿੰਟ ਦੇ ਵਿੱਚ SHO, ਚੌਂਕੀ ਇੰਚਾਰਜ ਤੇ ਮੈਂ ਪਹੁੰਚ ਗਿਆ। ਅਸੀਂ ਸਿੱਧੇ ਜਿਹੜੇ ਉੱਥੇ ਆਏ ਤੇ ਉਸੇ ਵੇਲੇ ਇਹਨਾਂ ਨੂੰ ਇੱਥੇ ਲਿਆਂਦਾ, ਉਹਲੇ ਠੀਕ ਹੀ ਇੱਥੇ ਹਸਪਤਾਲ ਲਿਆਂਦਾ। ਹਸਪਤਾਲ ਦੇ ਵਿੱਚ ਜਿਹੜੇ ਆਏ ਸਿਵਲ ਹਸਪੀਟਲ ਦੇ ਵਿੱਚ, ਉੱਥੇ ਪਤਾ ਲੱਗਾ ਇੱਕ ਕਰਨਵੀਰ ਮੁੰਡਾ ਜਿਹੜਾ ਘੁਮਾਣ ਥਾਣੇ ਦਾ ਰਹਿਣ ਵਾਲਾ ਗੁਰਦਾਸਪੁਰ ਦਾ, ਉਹਦੀ ਡੈਥ ਹੋ ਗਈ ਹੈ। ਇੱਕ ਲੇਡੀ ਹੈ ਜਿਹੜੀ ਉਹਨੂੰ ਰੈਫਰ ਕਰਤਾ ਹੈ ਅੰਮ੍ਰਿਤਸਰ ਅਮਨਦੀਪ ਦੇ। ਉਸ ਤੋਂ ਬਾਅਦ ਜਿਹੜਾ ਹੁਣ ਉਹਦੇ ਕਰਨਵੀਰ ਦੇ ਜਿਹੜੇ ਪੇਰੈਂਟਸ ਆਏ ਆ, ਉਹਦੇ ਫਾਦਰ ਜਿਹੜੇ ਆ, ਉਹਦਾ ਨਾਂ ਆ ਪ੍ਰੇਮ, ਉਹ ਪੁਲਿਸ ਦੇ ਵਿੱਚ ਹੀ ਏਐਸਆਈ ਨੇ, ਉਹਨਾਂ ਦੇ ਬਿਆਨ ਲਿਖੇ ਆ। ਉਹਦੇ ਤੇ ਅਨਨੋਨ ਬੰਦੇ ਤੇ ਅਸੀਂ ਪਰਚਾ ਦਿੱਤਾ। ਉਹਦੀ ਡੈਥ ਹੋ ਚੁੱਕੀ ਹੈ ਜਿਹੜਾ ਕਰਨਵੀਰ ਹੈ। ਬਾਕੀ ਜਿਹੜੀ ਵੀ ਕੋਈ ਵੀ ਤਫਤੀਸ਼ ਦੇ ਵਿੱਚ ਜਿਹੜੀ ਵੀ ਕੋਈ ਚੀਜ਼ ਆਉਂਦੀ ਆ, ਉਸ ਤੋਂ ਬਾਅਦ ਤੁਹਾਨੂੰ ਅਸੀਂ ਹਰ ਚੀਜ਼ ਦੀ ਇਨਫੋਰਮੇਸ਼ਨ ਦਿਆਂਗੇ। ਅਸੀਂ FIR ਦਰਜ ਕਰ ਲਈ ਹੈ, ਬਿਆਨ ਲਿਖ ਲਿਆ, ਅਸੀਂ ਹੁਣੇ FIR ਦਰਜ ਕਰਕੇ ਅਗਲੀ। ਉਹਦੇ ਵਿੱਚ ਇੱਕ ਤਾਂ ਜਿਹੜਾ ਕਰਨਵੀਰ ਆ, ਉਹਦੀ ਤੇ ਸਿਵਲ ਹਸਪੀਟਲ ਇੱਥੇ ਬਟਾਲੇ ਦੇ ਵਿੱਚ ਹੀ ਉਹਨਾਂ ਨੇ ਦੱਸਤਾ ਕਿ ਇਹਦੀ ਡੈਥ ਹੋ ਗਈ ਹੈ। ਦੂਜੀ ਜਿਹੜੇ ਲੇਡੀ ਆ, ਉਹਨੂੰ ਰੈਫਰ ਕਰਤਾ ਸੀ ਅਮਨਦੀਪ ਦੇ ਵਿੱਚ।
ਹੁਣ ਡਾਕਟਰ ਇਹ ਕਨਫਰਮ ਕਰ ਰਹੇ ਸ਼ਾਇਦ ਡੈਡ ਹਾਊਸ ਬੋਡੀ ਆ ਗਈ ਹੈ।
ਹੋ ਸਕਦਾ ਹੁਣ ਵੀ ਹੋ ਸਕਦਾ ਜਿਹੜੀ ਲੇਡੀ ਆ ਉਹਦੀ ਵੀ ਡੈਥ ਪਤਾ ਲੱਗਾ ਅੰਮ੍ਰਿਤਸਰੋਂ। ਉੱਥੇ ਜਿਹੜੇ SHO ਸਾਡੇ ਸਿਟੀ ਨੇ ਉਹ ਗਏ ਸੀ, ਮਗਰ ਉਹਨਾਂ ਨੇ ਬਾਅਦ ਦੇ ਵਿੱਚ ਹੀ ਦੱਸਿਆ ਕਿ ਉਹਦੀ ਵੀ ਡੈਥ ਹੋ ਗਈ ਹੈ। ਉਹਨੂੰ ਵੀ ਅਸੀਂ ਲਿਆ ਕੇ ਇੱਥੇ ਡੈੱਡ ਹਾਊਸ ਦੇ ਵਿੱਚ ਬਟਾਲੇ ਜਿਹੜਾ ਕਿਹਦਾ ਇਹਦਾ ਸਵੇਰੇ ਪੋਸਟਮਾਰਟਮ ਕਰਾਉਣ ਤੋਂ ਬਾਅਦ ਜਿਹੜੀ ਜੋ ਕਾਰਵਾਈ ਬਣਦੀ ਹੈ ਉਹ ਕਰਾਂਗੇ। FIR ਅਸੀਂ 302 ਅਨਨੋਨ ਦੇ ਵਿੱਚ ਦਰਜ ਰਜਿਸਟਰ ਕਰ ਲਈ।
ਸਰ, ਜਿਹੜੀ ਮਰਨ ਵਾਲੀ ਲੇਡੀ ਹੈ, ਉਹ ਦੱਸਿਆ ਜਾ ਰਿਹਾ ਜੱਗੂ ਭਗਵਾਨਪੁਰ ਦੀ ਮਦਰ ਹੈ।
ਇਹਦੇ ਬਾਰੇ ਤਾਂ ਕਿਸੇ ਨੇ ਉਹਨਾਂ ਨੇ ਵੀ ਬਿਆਨ 'ਚ ਨਹੀਂ ਦੱਸਿਆ ਸਾਨੂੰ ਵੀ ਭਗਵਾਨ ਬਾਰੇ। ਇੰਨਾ ਦੱਸਿਆ ਕਿ ਉਹ ਸਾਡੀ ਜਿਹੜੀ ਹੈ ਰਿਸ਼ਤੇਦਾਰੀ ਦੇ ਵਿੱਚ ਮਾਮੀ ਲੱਗਦੀ ਹੈ, ਵੀ ਮੇਰੀ ਸਾਲੇਹਾਰ ਲੱਗਦੀ ਹੈ, ਜਿਹੜਾ ਪ੍ਰੇਮ ਹੈ ਜਿਹਨੇ ਕਰਨਵੀਰ ਦੇ ਫਾਦਰ ਨੇ ਦੱਸਿਆ। ਇਹਦੇ ਬਾਰੇ ਅਜੇ ਮੈਂ ਕਲੀਅਰ ਨਹੀਂ ਕਹਿ ਸਕਦਾ ਕਿ ਉਹਦੀ ਮਦਰ ਹੈ, ਮੈਨੂੰ ਇਹਦੇ ਬਾਰੇ ਨੌਲੇਜ ਨਹੀਂ ਹੈ।
ਵੈਸੇ ਰਹਿਣ ਵਾਲੇ ਕਿੱਥੋਂ ਦੇ ਨੇ ਹਰਜੀਤ ਕੌਰ?
ਇਹ ਕਹਿ ਰਹੇ ਕਿ ਇਹਦੇ ਜਿਹੜਾ ਕਾਦੀਆਂ ਚੁੰਗੀ ਹੈ, ਇਹਦੇ ਲਾਗੇ ਉਹਨਾਂ ਦਾ ਜਿਹੜੀ ਕਲੋਨੀ ਹੈ, ਉੱਥੇ ਇਹਨਾਂ ਦਾ ਰੈਜ਼ੀਡੈਂਸ ਸੀ।
ਰੱਬ ਜਾਣੇ ਹੁਣ ਕਦੇ ਕਦੇ ਕੀ ਵੈਰ ਇਹਨਾਂ ਦਾ, ਉਹਨਾਂ ਦਾ ਕੋਈ ਜਾਤੀ ਵੈਰ ਤੇ ਹੈ ਨਹੀਂ ਕੋਈ ਕਿਸੇ ਦਾ ਉਹਦਾ ਨਾਲ ਕਿਸੇ ਨਾਲ। ਪਰ ਜੋ ਵੀ ਉਹ ਜੱਗੂ ਦਾ ਜੋ ਵੀ ਨਗਰ ਜਾਂਦੀ ਜਾਂਦੀ ਆਪਣੇ ਆਪਣੇ ਮੁੰਡੇ ਵੱਲ, ਕੋਈ ਏਡੀ ਗੱਲ ਨਹੀਂ ਹੈਗੀ ਕੋਈ। ਬਹੁਤ ਜ਼ਿਆਦਾ ਮਾੜੀ ਗੱਲ ਹੋਈ ਹੈ। ਬਿਲਕੁਲ ਇੱਕ ਕੋਈ ਗੱਲ ਨਹੀਂ ਕਹਿਣਾ। ਉਹ ਤਾਂ ਹੀ ਪਿੰਡ ਦਾ ਇਹਨਾਂ ਉਹਨਾਂ ਨਾਲ ਪਿਆਰ ਉੱਦਾਂ ਹੀ ਇਹਨਾਂ ਨਾਲ ਹੈ। ਉਹ ਪਿੰਡ ਭੇਖੋ ਵਾਲੇ ਦਾ ਹੈ।
ਅੱਛਾ, ਰਿਸ਼ਤੇਦਾਰ ਨਹੀਂ ਹੈਗਾ ਇਹਨਾਂ ਦਾ?
ਰਿਸ਼ਤੇਦਾਰ ਨਹੀਂ, ਮਤਲਬ ਮਜਬੀ ਸਿੰਘ ਹੀ ਉਹ ਤੇ ਕੋਈ ਉੱਦਾਂ ਵੈਸੇ ਹੀ ਪਿਆਰ ਹੈ ਉਹਦੇ ਨਾਲ।
ਠੀਕ ਹੈ, ਕੌਣ ਕੌਣ?
ਇਹ ਕੱਲ ਸ਼ਾਮ ਨੂੰ 9 9:30 ਵਜੇ ਆਈਆਂ ਬੋਡੀਆਂ, ਠੀਕ ਹੈ ਜੀ। ਜੱਗੂ ਭਗਵਾਨਪੁਰੀਆ ਦੀ ਇੱਕ ਮਾਂ ਵਾ ਤੇ ਇੱਕ ਉਹਦਾ ਗਨਮੈਨ ਆ ਤੇ ਮੋਰਚਰੀ ਚ ਕੱਲ੍ਹ ਦੀਆਂ ਰੱਖ ਦਿੱਤੀਆਂ ਨੇ। ਹੁਣ ਜਦੋਂ ਹੀ ਪੁਲਿਸ ਪੇਪਰ ਆਉਣਗੇ, ਪੁਲਿਸ ਵਾਲੇ ਆਉਣਗੇ, ਉਦੋਂ ਅਸੀਂ ਡਾਕਟਰ ਸਾਹਿਬ ਆਉਣਗੇ ਨਾਲ, ਜੋ ਵੀ ਕਾਰਵਾਈ ਹੋਏਗੀ ਉਹ ਕਰਕੇ ਤੇ ਬੋਡੀਆਂ ਦੇ ਦੇਣੀਆਂ ਉਹਨਾਂ ਨੂੰ।
ਅਜੇ ਪੋਸਟਮਾਰਟਮ ਨਹੀਂ ਹੋਇਆ?
ਪੋਸਟਮਾਰਟਮ ਨਹੀਂ ਅਜੇ ਹੋਇਆ, ਹੋਣਾ ਵਾ। ਜਿੰਨੇ ਚਿਰ ਪੁਲਿਸ ਪੇਪਰ ਨਹੀਂ ਆਉਂਦੇ ਤਿਆਰ ਹੋ ਕੇ, ਠੀਕ ਹੈ ਨਾ, ਫੇਰ ਹੋਏਗਾ ਪੋਸਟਮਾਰਟਮ।
ਹਾਦਸਾ ਸਾਰੇ ਹੁਣ ਅਸੀਂ ਉੱਥੇ ਖੁਦ ਹਾਂ, ਅਸੀਂ ਆਪਣੇ ਬਿਆਨ ਦਵਾਂਗੇ SHO ਸਾਹਿਬ ਉਹਨਾਂ ਨੂੰ, ਉਹਨਾਂ ਦੇ ਰਿਲੇਟਡ ਫਿਰ ਤੁਹਾਨੂੰ ਦੱਸਾਂਗੇ ਸਾਰਾ।
नहीं, क्या हुआ, क्या थे, कौन थी ये जो लेडी जिनके जग्गू जी की मदद थी?
ਮਦਰ ਜੀ ਮੇਰੀ ਤਾਈ ਜੀ ਲੱਗਦੇ।
इनकी मदद थी?
ਆ ਮੇਰੇ ਮੰਮਾ ਜੀ ਨੇ, ਇਹ ਸਰਪੰਚ ਨੇ ਪਿੰਡ ਦੇ, ਅਸੀਂ ਉੱਥੇ ਆਏ, ਉਹਨਾਂ ਦੀ ਸਿਸਟਰ ਵੀ ਲੱਗਦੇ ਨੇ।
तो ये क्या किनकी मदद लगते थे ये?
ਹਾਂਜੀ।
ये किनके मदद थे जिनकी डेथ हुई है?
ये जग्गू भगवानपुरिया के मदर थे।
तो पुलिस ने अभी तक कोई कार्रवाई नहीं की, डेथ किसी को पकड़ा नहीं?
किया है, लेकिन वो अपनी भी अभी कर रहे हैं ना, क्योंकि रात के टाइम को हुआ था जो भी हुआ था।
तो कितने बंदे इसमें मरे हुए हैं?
वो जो बाइक पर आए थे वो दो ही थे।
नहीं, जिनकी डेथ हुई, कितने बंदों की डेथ हुई?
दो दो जनों की हुई है।
दूसरे भाई साहब कौन थे?
दूसरे करण ही एक लड़का था हमारा, वो जो
ਉਹ ਕੀ ਲੱਗਦਾ ਦਾ ਕਰਨ ਤੁਹਾਡਾ ਭਾਜੀ?
वो भी रिश्तेदार ही लगता है आपका?
वो भी नोन ही ਸਾਡਾ ਇਦਾਂ ਹੀ।
तो क्या कार्रवाई की मांग करते हैं आप?
ਅਸੀਂ ਆਪਣੇ ਬਿਆਨ ਦਵਾਂਗੇ ਐਸਐਚਓ ਸਾਹਿਬ ਉਹਨਾਂ ਨੂੰ।
क्या मांग क्या करते हैं? क्या मांग करते हैं?
ਅਸੀਂ ਵੀ ਜੋ ਅਸੀਂ ਬਿਆਨ ਦਵਾਂਗੇ ਸਰ ਹੁਣੀ ਉਹਨਾਂ ਤੇ ਨਿਰਭਰ ਉਤਰਨਗੇ ਤੇ ਸਾਡੀ ਮਤਲਬ ਮਦਦ ਕਰਨਗੇ ਸਰ।
क्या मांग क्या करते हैं? आपकी क्या मांग है?
ਮੰਗ ਇਹੋ, ਤੁਹਾਨੂੰ ਪਤਾ ਹੀ ਸਰ, ਹੋਏ ਹੁਣੇ ਬਿਆਨ ਦਵਾਂਗੇ ਆਪਣੇ ਤੇ ਫੇਰ ਹੀ ਜੇ। ਬਾਕੀ ਤੁਹਾਡੀ ਬਹੁਤ।
ਇੱਕ ਪਾਸੇ ਅਪਰਾਧੀ ਭਾਰੂ ਨੇ, ਦੂਜੇ ਪਾਸੇ ਪੰਜਾਬ ਦੀ ਜਵਾਨੀ ਨੂੰ ਨਸ਼ੇ ਨੇ ਜਕੜਿਆ ਹੋਇਆ ਹੈ। ਗਿੱਦੜਬਾਹਾ ਦੇ ਵਿੱਚ 16 ਸਾਲ ਦਾ ਇੱਕ ਨਾਬਾਲਿਗ ਬੱਚਾ, ਜਿਸ ਨੂੰ ਚਿੱਟੇ ਦੇ ਟੀਕੇ ਦੀ ਲਤ ਲੱਗ ਗਈ ਹੈ। ਵੀਰਵਾਰ ਦੇਰ ਸ਼ਾਮ ਜਦ ਉਹ ਘਰ ਦੇ ਗੁਸਲਖਾਨੇ ਦੇ ਵਿੱਚ ਚਿੱਟੇ ਦਾ ਟੀਕਾ ਲਗਾ ਰਿਹਾ ਸੀ ਤਾਂ ਉਸ ਦੀ ਉਸੇ ਵੇਲੇ ਮੌਤ ਹੋ ਗਈ। ਮ੍ਰਿਤਕ ਦੀ ਭੈਣ ਅਤੇ ਤਾਏ ਦੇ ਮੁਤਾਬਕ ਜਦੋਂ ਕੁਝ ਸਮੇਂ ਬਾਅਦ ਬਾਥਰੂਮ ਦਾ ਦਰਵਾਜ਼ਾ ਤੋੜ ਕੇ ਦੇਖਿਆ ਗਿਆ ਤਾਂ ਲੱਗੇ ਲਗਾਏ ਟੀਕੇ ਅਤੇ ਸੂਈ ਸਮੇਤ ਨਾਬਾਲਿਗ ਦੀ ਮੌਤ ਹੋ ਚੁੱਕੀ ਸੀ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ, ਕਰੀਬੀ ਰਿਸ਼ਤੇਦਾਰਾਂ ਅਤੇ ਆਂਢ ਗੁਆਂਢ ਨੇ ਸਿਸਟਮ ਦੀ ਕਾਰਜਸ਼ੈਲੀ ਦੇ ਉੱਤੇ ਵੱਡੇ ਦੋਸ਼ ਲਗਾਉਂਦਿਆਂ ਆਖਿਆ ਕਿ ਕੁਝ ਕਾਲੀਆਂ ਭੇਡਾਂ ਵੱਲੋਂ ਤਸਕਰਾਂ ਤੋਂ ਪੈਸੇ ਲੈ ਕੇ ਵਿਕਵਾਏ ਜਾਂਦੇ ਚਿੱਟੇ ਨਸ਼ੇ ਕਰਕੇ ਇਲਾਕੇ ਦੇ ਵਿੱਚ ਨੌਜਵਾਨਾਂ ਦੀਆਂ ਮੌਤਾਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ।
ਇੱਕ ਨੇ ਨਸ਼ੇ ਵਾਲਾ ਟੀਕਾ ਲਾਇਆ ਸੀਗਾ ਤੇ ਟੀਕੇ ਦੇ ਕਰਕੇ ਇਹਦੀ ਡੈਥ ਹੋ ਗਈ। ਅਸੀਂ ਆਪਦੇ ਭਰਾ ਨੂੰ ਉਨੀ ਦੇਰ ਨਹੀਂ ਸੰਸਕਾਰ ਕਰਨਾ ਜਿੰਨੀ ਦੇਰ ਉਹ ਸਾਰੇ ਜਿਹੜੇ ਨਸ਼ਾ ਵੇਚਦੇ ਆ, ਜਿਹੜੇ ਇੱਥੇ ਗਿੱਦੜਬਾਹਾ ਦੇ ਵਿੱਚ ਜਿੰਨੇ ਵੀ ਵੇਚਦੇ ਆ, ਉਹਨਾਂ ਤੇ ਕਾਰਵਾਈ ਕੋਈ ਨਾ ਚੱਕੀ ਗਈ, ਉਨੀ ਦੇਰ ਅਸੀਂ ਆਪਦੇ ਭਰਾ ਦਾ ਸੰਸਕਾਰ ਨਹੀਂ ਕਰਨਾ। ਮੇਰੇ ਭਰਾ ਦੀ ਉਮਰ ਸਿਰਫ 16-17 ਸਾਲ ਸੀ, ਅਜੇ ਉਹਨੇ ਕੁਛ ਨਹੀਂ ਦੇਖਿਆ ਸੀ। ਐਦੂੰ ਪਹਿਲਾਂ ਵੀ ਗਿੱਦੜਬਾਹਾ ਦੇ ਬਹੁਤ ਮੁੰਡੇ ਮਰ ਚੁੱਕੇ ਆ, ਪਰ ਸਰਕਾਰ ਕੋਈ ਪੁਲਿਸ ਇੱਥੋਂ ਕੁਛ ਕੋਈ ਕਾਰਵਾਈ ਨਹੀਂ ਕਰਦੀ ਪਈ ਗੀ। ਨਾ ਹੀ ਅੱਜ ਤੱਕ ਨਸ਼ਾ ਸ਼ਰੇਆਮ ਵੇਚਦਾ ਪਿਆ, ਪਰ ਕੋਈ ਵੀ ਐਕਸ਼ਨ ਨਹੀਂ ਲੈਂਦਾ ਪਿਆ। ਹਰ ਕੋਈ ਭਾਲਦਾ ਵੀ ਸਾਨੂੰ ਪ੍ਰੂਫ ਦਿਓ, ਸ਼ਰੇਆਮ ਫੜਾਓ, ਪਰ ਅਸੀਂ ਕਿੱਥੋਂ ਪ੍ਰੂਫ ਲਿਆਈਏ? ਸਾਨੂੰ ਤਾਂ ਸਿਰਫ ਲਾਸ਼ਾਂ ਮਿਲਦੀਆਂ, ਜਿਹਨਾਂ ਨੂੰ ਅਸੀਂ ਹੱਥੀਂ ਖੜਾਇਆ ਉਹਨਾਂ ਦੀਆਂ ਅੱਜ ਹੱਥੀਂ ਲਾਸ਼ਾਂ ਤੋਰੀ ਜਾਂਦੇ ਹਾਂ। ਸਾਡੇ ਤੋਂ ਇਹ ਦੁੱਖ ਨਹੀਂ ਬਰਦਾਸ਼ਤ ਹੁੰਦਾ। ਜੇ ਸਰਕਾਰ ਨਹੀਂ ਕੁਛ ਕਰ ਸਕਦੀ ਤਾਂ ਸਾਨੂੰ ਦੱਸ, ਸਿੱਧਾ ਸਿੱਧਾ ਕਹਿ ਦੇਵੇ ਵੀ ਸਾਡੇ ਹੱਥ ਖੜੇ ਆ। ਸਰਕਾਰ ਸ਼ਰੇਆਮ ਖੁਦ ਨਸ਼ਾ ਵੇਚ ਰਹੀ ਆ। ਸਾਰੇ ਮੁਲਾਜ਼ਮਾਂ, ਸਾਰੇ ਜਿੰਨੇ ਵੀ ਨੇਤਾ, ਸਾਰੇ ਰਲੀ ਮਿਲੀ ਨਾਲ ਇਹ ਆਪਦੇ ਬੱਚਿਆਂ ਨੂੰ ਬਚਾ ਕੇ ਗਰੀਬ ਬੱਚਿਆਂ ਨੂੰ ਮਾਰ ਰਹੇ ਆ। ਕਿਉਂ ਮਾਰ ਰਹੇ ਆ ਇਹ? ਕਿਉਂ ਨਹੀਂ ਕੋਈ ਐਕਸ਼ਨ ਇਹਨਾਂ ਤੇ ਕਾਰਵਾਈ ਕਿਉਂ ਨਹੀਂ ਕੀਤੀ ਜਾਂਦੀ ਹੈਗੀ ਗੀ?
ਹੁਣ ਖਬਰ ਅੰਮ੍ਰਿਤਸਰ ਤੋਂ ਹੈ। ਇੱਥੋਂ ਦੇ ਗੁਮਟਾਲਾ ਦੇ ਵਿੱਚ ਕਤਲ ਦੀ ਖੌਫਨਾਕ ਵਾਰਦਾਤ ਕਰਕੇ ਸਨਸਨੀ ਫੈਲੀ ਹੋਈ ਹੈ। ਜਾਣਕਾਰੀ ਦੇ ਮੁਤਾਬਕ ਇੱਕ ਸਿਕਿਉਰਿਟੀ ਗਾਰਡ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਕਤਲ ਦੇ ਇਲਜ਼ਾਮ ਲੱਗੇ ਨੇ ਇੱਥੋਂ ਦੇ ਹੀ ਇੱਕ ਆਟੋ ਚਾਲਕ ਦੇ ਉੱਤੇ, ਜੋ ਕਿ ਆਪਣੀ ਪਤਨੀ ਦੇ ਨਾਜਾਇਜ਼ ਸੰਬੰਧਾਂ ਤੋਂ ਬੇहद ਪਰੇਸ਼ਾਨ ਸੀ। ਇਸ ਨਾਜਾਇਜ਼ ਰਿਸ਼ਤੇ ਕਰਕੇ ਦੋ ਘਰ ਉੱਜੜ ਗਏ ਨੇ। ਮ੍ਰਿਤਕ ਦੀ ਪਛਾਣ ਵਰਿੰਦਰ ਸਿੰਘ ਵਜੋਂ ਹੋਈ ਹੈ, ਜੋ ਕਿ 4 ਬੱਚਿਆਂ ਦਾ ਪਿਤਾ ਸੀ। ਪਰਿਵਾਰਕ ਮੈਂਬਰਾਂ ਦੇ ਇਲਜ਼ਾਮ ਨੇ ਕਿ ਵਰਿੰਦਰ ਸਿੰਘ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਮਿਲ ਰਹੀਆਂ ਸਨ। ਮ੍ਰਿਤਕ ਵਰਿੰਦਰ ਸਿੰਘ ਦੀ ਪਤਨੀ ਦੇ ਇਲਜ਼ਾਮ ਨੇ ਕਿ ਉਸ ਦੇ ਪਤੀ ਦਾ ਮੁਲਜ਼ਮ ਦੇ ਘਰ ਆਣਾ ਜਾਣਾ ਸੀ, ਜਿਸ ਕਰਕੇ ਮੁਲਜ਼ਮ ਵਰਿੰਦਰ ਸਿੰਘ ਤੋਂ ਬੇਹੱਦ ਨਾਰਾਜ਼ ਸੀ। ਇਸੇ ਕਰਕੇ ਗੁੱਸੇ ਦੇ ਵਿੱਚ ਉਸਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ।
ਇਦਾਂ ਹੀ ਜਨਾਨੀ ਦਾ ਚੱਕਰ ਸੀਗਾ, ਇਹਨੂੰ ਬੜਾ ਹੀ ਸਮਝਾਉਂਦੇ ਹਾਂ।
ਇਹਨੇ ਜਨਾਨੀ ਨੇ ਮਰਵਾਤਾ ਵਾ।
ਉਹਨੇ ਧਮਕੀਆਂ ਦਿੱਤੀਆਂ ਸੀ ਵੀ ਮੈਂ ਮਾਰ ਦੇਣਾ ਤੇ ਮਾਰ ਹੀ ਦਿੱਤਾ ਆ।
ਤੁਹਾਡੇ ਘਰ ਵਾਲੇ
ਦਾਤਰ ਆ ਹੋਵੇ, ਉਹਦੇ ਨਾਲ ਹੀ ਦਾਤਰ ਵੱਢ ਵੁੱਢ ਦਿੱਤਾ ਆ।
ਆਹ ਤੇ ਵੱਢ ਕੇ ਸੁੱਟਤਾ, ਸਾਨੂੰ ਕੀ ਪਤਾ ਹੁਣ ਕਾਹਦੇ ਨਾਲ ਮਾਰਿਆ ਉਹਨਾਂ ਨੇ, ਸਾਨੂੰ ਕੀ ਪਤਾ।
ਮੈਨੂੰ ਤਾਂ ਫੋਨ ਆਇਆ ਮੇਰੇ ਬੱਚਿਆਂ ਨੂੰ, ਬੱਚਿਆਂ ਨੇ ਫੋਨ ਚੁੱਕਿਆ ਆ, ਵੱਡੇ ਨੇ ਕੀਤਾ ਨਿੱਕੇ ਨੂੰ ਵੀ ਡੈਡੀ ਨੂੰ ਵੱਢ ਗਿਆ ਸੀ, ਉਸੇ ਵੇਲੇ ਆ ਗਏ ਭੱਜ ਕੇ ਇੱਥੇ।
ਕਿੰਨੇ ਕਿੰਨੇ ਜਣੇ ਹੈਗੇ ਸੀ ਜਿਨ੍ਹਾਂ ਦੇ ਵੱਲੋਂ ਵਾਰ ਕੀਤੇ ਗਏ?
ਪਤਾ ਨਹੀਂ ਕਿ ਤਿੰਨ ਜਾਣੇ ਤੇ ਹੋਣਗੇ ਹੀ, ਇਕੱਲੇ ਜਾਣੇ ਦਾ ਤਾਂ ਕੰਮ ਨਹੀਂ ਆ।
ਇੱਥੇ ਡਿਊਟੀ ਕਰਦੇ ਸੀ?
ਡਿਊਟੀ ਸਿਲਵਰ ਰੌਕ 'ਚ ਕਰਦੇ ਸੀਗੇ।
ਤੇ ਹੁਣ ਕਿੱਥੇ ਜਾ ਰਹੇ ਸੀ?
ਹੁਣ ਕਿਤੋਂ ਆ ਰਹੇ ਸੀਗੇ, ਰਾਹ 'ਚ ਘੇਰ ਲਿਆ ਉਹਨਾਂ ਨੇ।
ਤੇ ਰਾਹ ਦੇ ਵਿੱਚ ਘੇਰ ਕੇ?
5:30 ਵਜੇ ਡਿਊਟੀ ਕਰ ਬਹਿਣਾ ਸੀਗਾ। ਪ੍ਰਸ਼ਾਸਨ ਤੋਂ ਮੰਗ ਕੀ ਆ ਮੇਰੀ ਗਰੀਬਣੀ ਦੀ, ਉਹਨਾਂ ਨੂੰ ਸਜ਼ਾ।
ਸਾਡੇ ਵੀਰ ਨੂੰ ਮਾਰਤਾ ਕਿਸੇ ਨੇ।
ਕਿਹਨਾਂ ਨੇ ਮਾਰਿਆ?
ਹਾਏ, ਪਤਾ ਨਹੀਂ ਕੌਣ ਮਾਰ ਗਿਆ ਵਾ, ਸਾਡੇ ਭਰਾ ਨੂੰ ਮਾਰਤੇ।
ਕਿਹੜੀ ਜਗ੍ਹਾ ਦੇ ਉੱਤੇ ਕਤਲ ਹੋਇਆ ਜੀ?
ਆਹ ਵੇਖੋ, ਇੱਥੇ ਹੀ ਵਜ ਮਾਰਿਆ ਵਾ।
ਕਿਹੜੀ?
ਹਾਏ, ਸਾਨੂੰ ਤੇ ਫੋਨ ਗਿਆ ਵਾ ਤੇ ਭੂਆ ਪਾਪਾ ਨੂੰ ਮਾਰਤਾ ਹੀ ਕਿਸੇ ਨੇ।
ਕਿੰਨੇ ਬੱਚੇ ਹੈਗੇ ਸੀ ਜੀ ਉਹਨਾਂ ਦੇ?
ਹਾਏ, ਦੋ ਧੀਆਂ ਜੋ, ਦੋ ਪੁੱਤ ਜੋ।
ਉਹਨਾਂ ਦੇ ਬੱਚੇ
ਹਾਏ, ਚਾਰ ਬੱਚੇ ਵਾ ਤੇ ਆਪ ਲੋਕਾਂ ਦੇ ਘਰਾਂ ਦਾ ਕੰਮ ਕਰਦੀ, ਨਾਲ ਸਿਕਿਉਰਿਟੀ ਗਾਰਡ ਕਰਦਾ ਸੀ, ਆਪਣਾ ਟਾਈਮ ਪਾਸ ਕਰਦੇ ਸੀ।
ਕਾਰਨ ਕੀ ਸੀ, ਕੋਈ ਪਤਾ?
ਹਾਏ ਭਰਾਵਾ, ਕੋਈ ਪੁੱਛ ਤੂੰ, ਕੋਈ ਪਤਾ ਨਹੀਂ ਓ ਕੀ ਬਣਦਾ ਤੇ ਕੀ ਨਹੀਂ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ?
ਹਾਏ, ਅਸੀਂ ਤਾਂ ਹਾਏ ਸਾਡੇ ਭਰਾ ਨੂੰ ਮਾਰਤਾ, ਅਸੀਂ ਤਾਂ ਉਹਨਾਂ ਦਾ ਕੱਖ ਨਾ ਰਵੇ, ਕੱਖ ਨਾ ਰਵੇ। ਸਾਡੇ ਵੀਰ ਨੂੰ ਮਾਰਤਾ, ਉਹਦੇ ਬੱਚੇ ਰੁੱਲ ਜਾਣੇ ਆ। ਅਸੀਂ ਤੇ ਆਨੇ ਜਿਹੜੀ ਜਨਾਨੀ ਨੇ ਕੀਤਾ ਨਾ ਇਹ ਕੰਮ ਕਰਾਇਆ, ਉਹ ਵੀ ਏਦਾਂ ਹੀ ਮੁੱਕੇ, ਉੱਦਾਂ ਹੀ ਮੁੱਕਣ ਜਿਨ੍ਹਾਂ ਨੇ ਸਾਡੇ ਭਰਾ ਨੂੰ ਮਾਰਿਆ।
ਸਾਨੂੰ ਅੱਜ ਕੰਟਰੋਲ ਰੂਮ ਤੋਂ ਇਤਲਾਹ ਮਿਲੀ ਸੀ ਕਿ ਸਿਲਵਰ ਉਹ ਕਲੋਨੀ ਆ ਲੁਹਾਰਕਾ ਰੋਡ ਤੇ, ਉੱਥੇ ਕਲੋਨੀ ਵਿੱਚ ਇੱਕ ਡੈੱਡ ਬੋਡੀ ਪਈ ਆ ਤੇ ਜਿਸ ਦੀ ਬੁਰੀ ਤਰ੍ਹਾਂ ਕੱਟ ਵੱਢ ਹੋਈ ਆ। ਜੋ ਅਸੀਂ ਮੌਕੇ ਤੇ ਪਹੁੰਚੇ ਆ, ਇਹਦੀ ਜਿਹੜੀ ਸ਼ਨਾਖਤ ਹੋਈ ਆ, ਵਰਿੰਦਰ ਸਿੰਘ ਸਨ of Amrik Singh, Gumtala colony ਆ ਲੁਹਾਰਕਾ ਰੋਡ, ਜੋ ਇੱਥੇ ਪਾਸ ਹੀ ਕਲੋਨੀ ਆ। ਇਸ ਸਿਲਵਰ ਉਹ ਕਲੋਨੀ 'ਚ ਗੇਟ ਤੇ ਸਿਕਿਉਰਿਟੀ ਗਾਰਡ ਦੀ ਡਿਊਟੀ ਕਰਦਾ ਸੀ ਤੇ ਜੋ ਪਰਿਵਾਰ ਵਾਲੇ ਆ ਕੇ ਮੌਕੇ ਤੇ ਉਹਨਾਂ ਸ਼ਨਾਖਤ ਕਰ ਲਈ ਆ। ਉਹਨਾਂ ਨੇ ਇੱਕ ਵਿਅਕਤੀ ਦੇ ਸ਼ੱਕ ਜ਼ਾਹਰ ਕੀਤਾ ਵਾ, ਸੁਖਵਿੰਦਰ ਸਿੰਘ, ਜੋ ਉਹਨਾਂ ਦੀ ਕਲੋਨੀ ਵਿੱਚ ਹੀ ਪਹਿਲਾਂ ਰਹਿੰਦਾ ਸੀ। ਥੋੜ੍ਹੇ ਦਿਨ ਪਹਿਲਾਂ ਹੀ ਜਿਹੜਾ ਉਹ ਮਕਾਨ ਵੇਚ ਕੇ ਕਿਤੇ ਚਲ ਗਿਆ ਵਾ। ਉਹਨਾਂ ਨੇ ਸ਼ੱਕ ਜ਼ਾਹਰ ਕੀਤਾ। ਜੋ ਵੀ ਪਰਿਵਾਰ ਵਾਲੇ ਬਿਆਨ ਲਿਖਾਉਣਗੇ, ਉਸ ਮੁਤਾਬਕ ਜਿਹੜਾ ਵਾ ਇਹਦਾ ਮੁਕੱਦਮਾ ਦਰਜ ਕਰਕੇ ਕਾਰਵਾਈ ਕੀਤੀ ਜਾਊਗੀ।
ਕਤਲ ਦਾ ਕਾਰਨ ਕੀ ਸੀ ਸਰ? ਕਤਲ ਦਾ ਕਾਰਨ ਕੀ ਸੀ?
ਕਾਰਨ ਕੀ ਕੋਈ ਪਤਾ ਲੱਗਾ?
ਕਾਰਨ ਫਿਲਹਾਲ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਪਰਿਵਾਰ ਵਾਲੇ ਜੋ ਵੀ ਆਪਣੇ ਬਿਆਨ ਲਿਖਾਉਣਗੇ, ਉਸ ਤੋਂ ਬਾਅਦ ਤਫਤੀਸ਼ ਦੌਰਾਨ ਪਤਾ ਲੱਗੂਗਾ ਕਾਰਨ ਕੀ ਸੀ ਇਹਦਾ।
ਕਿੰਨੀ ਉਮਰ ਹੈਗੀ ਸੀ ਉਸ ਨੌਜਵਾਨ?
ਮਰਨ ਵਾਲੇ ਦੀ ਉਮਰ 45 ਕੁ ਸਾਲ ਆ, ਜਿਹਦੇ ਤੇ ਸ਼ੱਕ ਜ਼ਾਹਰ ਕਰ ਰਹੇ ਉਹਦੀ ਤਕਰੀਬਨ 30 ਕੁ ਸਾਲ ਉਮਰ ਹੈ।
ਸਰ, ਇਹ ਵਿਆਹਿਆ ਸੀ?
ਇਹ ਵਿਆਹ ਸੀ ਜੀ, ਦੋਨੇ ਵਿਆਹ ਸੀ ਜੀ।
ਕੀ ਨਾਮ ਕੀ ਸੀ?
ਮਰਨ ਵਾਲੇ ਦਾ ਨਾਮ ਵਰਿੰਦਰ ਸਿੰਘ ਹੈ ਜੀ।
ਤੇ ਸਰ, ਕਿੰਨੇ ਵਜੇ ਦਾ ਵਾਕਿਆ ਹੈ?
ਇਹ 5 ਵੱਜ ਕੇ 5, 5:15 ਦੇ ਕਰੀਬ ਦੀ ਗੱਲ ਲੱਗਦੀ।
ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ?
ਹਾਂਜੀ, ਬਿਲਕੁਲ, ਪਰਿਵਾਰ ਦੇ ਅਸੀਂ ਬਿਆਨ ਹਾਸਲ ਕਰ ਰਹੇ ਹਾਂ। ਸਾਡੀ FSL team ਵੀ ਆ ਗਈ ਹੈ। ਅਸੀਂ ਮੌਕੇ ਦੇ ਸਬੂਤ ਇਕੱਠੇ ਕਰ ਰਹੇ ਹਾਂ ਤੇ ਇਸ ਸੰਬੰਧ 'ਚ ਅਸੀਂ FIR ਦਰਜ ਕਰ ਰਹੇ ਹਾਂ ਜੀ।
ਅੰਮ੍ਰਿਤਸਰ ਦੇ ਵਿੱਚ ਹੀ ਇੱਕ ਹੋਰ ਵਾਰਦਾਤ ਕਰਕੇ ਲੋਕ ਸਹਿਮ ਗਏ ਨੇ। ਇੱਥੋਂ ਦੇ ਮਾਡਲ ਟਾਊਨ ਦੇ ਵਿੱਚ ਸਥਿਤ ਰਾਤ 2:45 ਵਜੇ ਦੇ ਕਰੀਬ ਚੋਰਾਂ ਵੱਲੋਂ ਇੱਕ ਘਰ ਨੂੰ ਨਿਸ਼ਾਨਾ ਬਣਾਇਆ ਗਿਆ। ਚੋਰ ਘਰ ਤੋਂ ਲੱਖਾਂ ਰੁਪਏ ਦਾ ਸੋਨਾ ਅਤੇ ਵਿਦੇਸ਼ੀ ਕਰੰਸੀ ਚੋਰੀ ਕਰਕੇ ਫਰਾਰ ਹੋ ਗਏ ਨੇ। ਇਸ ਸਮੇਂ ਚੋਰਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਉਸ ਸਮੇਂ ਪਰਿਵਾਰ ਦੇ ਸਾਰੇ ਮੈਂਬਰ ਘਰ ਦੇ ਵਿੱਚ ਸੌਂ ਰਹੇ ਸੀ। ਇਸ ਮੌਕੇ ਦੇ ਉੱਤੇ ਪੀੜਤ ਪਰਿਵਾਰ ਨੇ ਦੱਸਿਆ ਕਿ ਰਾਤ 2:45 ਵਜੇ ਦੇ ਕਰੀਬ ਤਿੰਨ ਚੋਰ ਘਰ ਦੇ ਬਾਹਰ ਆਏ, ਜਿਨ੍ਹਾਂ ਦੇ ਵਿੱਚੋਂ ਇੱਕ ਘਰ ਦੇ ਅੰਦਰ ਕੰਧ ਟੱਪ ਕੇ ਦਾਖਲ ਹੋਇਆ ਅਤੇ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ। ਉਹਨਾਂ ਕਿਹਾ ਕਿ ਵਿਦੇਸ਼ੀ ਕਰੰਸੀ ਤੇ ਮੇਰੀ ਪਤਨੀ ਦੇ ਗਹਿਣੇ ਤੇ ਨਕਦੀ ਚੋਰੀ ਕਰਕੇ ਉਹ ਫਰਾਰ ਹੋ ਗਏ ਅਤੇ ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ। ਉਧਰ ਮੌਕੇ ਦੇ ਉੱਤੇ ਪੁੱਜੀ ਪੁਲਿਸ ਨੇ ਆਖਿਆ ਕਿ ਸੀਸੀਟੀਵੀ ਦੀ ਜਾਂਚ ਕੀਤੀ ਜਾ ਰਹੀ ਹੈ, ਜਲਦ ਹੀ ਚੋਰਾਂ ਨੂੰ ਕਾਬੂ ਕਰ ਲਿਆ ਜਾਏਗਾ।
ਕੱਲ੍ਹ ਰਾਤ ਨੂੰ ਸਾਡੇ ਘਰ ਕੋਈ 2:30 2:45 ਵਜੇ ਦੇ ਕਰੀਬ ਚੋਰੀ ਹੋਈ ਹੈ, ਜਿਸ ਦਾ ਸਾਨੂੰ ਕਿ ਸਵੇਰੇ ਪਤਾ ਲੱਗਾ। ਜਦੋਂ ਅਸੀਂ ਉੱਠੇ ਹਾਂ 5:30 ਵਜੇ, ਦੇਖਿਆ ਤਾਂ ਉਸ ਕਮਰੇ ਦੀ ਇੱਕ ਦੀ ਅਲਮਾਰੀ ਖੁੱਲ੍ਹੀ ਪਈ ਹੈ ਅਤੇ ਸਾਰਾ ਸਮਾਨ ਥੱਲੇ ਡਿੱਗਾ ਪਿਆ। ਉਹ ਮੈਂ ਜਦੋਂ ਸਾਰੇ ਪਾਸੇ ਦੇਖਿਆ ਤਾਂ ਸਾਡੀ ਬੈਕ ਸਾਈਡ ਦੇ ਰਸੋਈ ਦਾ ਦਰਵਾਜ਼ਾ, ਉਹਦੀ ਜਾਲੀ ਤੋੜ ਕੇ ਅੰਦਰ ਆਏ ਨੇ ਅਤੇ ਅੰਦਰ ਆ ਕੇ ਉਹਨਾਂ ਨੇ ਇਹ ਆਪਣਾ ਦੋ ਅਲਮਾਰੀਆਂ ਸਾਡੀਆਂ ਖੋਲ੍ਹੀਆਂ। ਜਿਸ ਕਮਰੇ 'ਚ ਅਸੀਂ ਸੋ ਰਹੇ ਸੀ, ਉੱਧਰਲੇ ਪਾਸੇ ਕੋਈ ਨਹੀਂ ਆਇਆ, ਦਰਵਾਜ਼ਾ ਬੰਦ ਸੀ, ਏਸੀ ਚੱਲਦਾ ਸੀ, ਨਹੀਂ ਪਤਾ ਲੱਗਾ, ਆਵਾਜ਼ ਵੂਜ਼ ਵੀ ਨਹੀਂ ਆਈ। ਅਤੇ ਉਹਦੇ 'ਚ ਮੇਰੀ ਵਾਈਫ ਦੀ ਥੋੜ੍ਹੀ ਜੁਐਲਰੀ ਹੈ, ਇੱਕ ਚੇਨ ਹੈ, ਇੱਕ ਡਾਇਮੰਡ ਦਾ ਲੋਕਟ ਸੀਗਾ, 10-15 ਹਜ਼ਾਰ ਰੁਪਏ ਦੇ ਕਰੀਬ ਕੈਸ਼ ਸੀਗਾ, 100 ਦੇ ਕਰੀਬ ਯੂਕੇ ਪਾਊਂਡ ਹੈਗੇ ਆ, ਮੇਰੀ ਬੇਟੀ ਆਈ ਹੋਈ ਹੈ ਯੂਕੇ ਤੋਂ। ਅਤੇ ਇੱਕ ਉਹਦੇ ਤਿੰਨ ਮੁੰਦਰੀਆਂ ਸੀਗੀਆਂ ਅਤੇ ਦੋ ਕੜੇ ਸੀਗੇ। ਅਤੇ ਮੇਰੇ ਘਰ ਕੈਮਰੇ ਵੀ ਲੱਗੇ ਹੋਏ ਆ ਵੈਸੇ, ਅਤੇ ਮੈਂ ਉਹ ਸਾਰੇ ਦੇਖਿਆ, ਇਹ 2:44 'ਤੇ ਤਿੰਨ ਜਣੇ ਸੀਗੇ। ਇਹ ਬਾਹਰੋਂ, ਗਲੀ ਦੇ ਬਾਹਰੋਂ ਪਹਿਲਾਂ ਇੱਕ ਜਣਾ ਟੱਪ ਕੇ ਅੰਦਰ ਆਇਆ। ਉਹਨੇ ਪਹਿਲੇ ਬਾਹਰਲੀ ਸਾਈਡ ਤੋਂ ਸਾਡੇ ਸਾਰੇ ਦਰਵਾਜ਼ੇ ਖੋਲ੍ਹਣ ਦੀ ਕੋਸ਼ਿਸ਼ ਕੀਤੀ ਹੈ। ਸਾਡੀ ਇੱਥੇ ਜੁਆਇੰਟ ਫੈਮਿਲੀ ਹੈ, ਅਸੀਂ ਤਿੰਨ ਚਾਰ ਫੈਮਲੀਆਂ ਰਹਿੰਦੇ ਹਾਂ। ਸਾਰਿਆਂ ਦੇ ਦਰਵਾਜ਼ੇ ਚੈੱਕ ਕੀਤੇ। ਉਹ ਜਦੋਂ ਉਹਨੂੰ ਕੋਈ ਉੱਧਰੋਂ ਰਸਤਾ ਨਹੀਂ ਮਿਲਿਆ, ਫਿਰ ਉਹ ਪਿਛਲੇ ਪਾਸਿਓਂ ਦੀ ਗਿਆ ਜਿੱਥੇ ਸਾਡੀ ਰਸੋਈ ਹੈ। ਬਾਕੀਆਂ ਦੀਆਂ ਵੀ ਰਸੋਈਆਂ ਤਿੰਨਾਂ ਫੈਮਲੀਜ਼ ਦੀਆਂ, ਉਹ ਵੀ ਉਹਨਾਂ ਨੇ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਨਹੀਂ ਖੁੱਲ੍ਹੀਆਂ। ਸਾਡੇ ਵਾਲੇ ਪਾਸੇ ਜਾਲੀ ਤੋੜ ਕੇ ਅਤੇ ਉਹਨਾਂ ਨੇ ਕੁੰਡੀ ਖੋਲ੍ਹ ਕੇ ਅੰਦਰ ਆਏ।
ਪਰਿਵਾਰਕ ਮੈਂਬਰ ਕਹਿੰਦੇ ਆ ਜੀ ਕੁਛ ਥੋੜ੍ਹਾ ਜਿਹਾ ਕੈਸ਼ ਹੈ 10, 12 ਜਾਂ 15 ਹਜ਼ਾਰ ਦਾ, ਕੁਛ ਥੋੜ੍ਹਾ ਗੋਲਡ ਹੈ। ਉਹ ਹੁਣ ਆਏ ਮੌਕੇ 'ਤੇ ਵੈਰੀਫਾਈ ਕਰ ਰਹੇ ਆ, ਦੇਖ ਲੈਂਦੇ ਆ ਕੇ ਜੋ ਫਿਰ ਆਪਾਂ ਚੋਰਾਂ ਨੂੰ ਲੱਭਦੇ ਹਾਂ ਅਤੇ ਕੋਸ਼ਿਸ਼ ਕਰਾਂਗੇ 2 ਜਾਂ 3 ਦਿਨ 'ਚ ਲੱਭ ਕੇ ਇਹਨਾਂ ਨੂੰ ਤੇ ਬੰਦੇ ਸਾਹਮਣੇ ਕੇਸ ਹੱਲ ਕਰੀਏ।
ਕੋਈ ਸੀਸੀਟੀਵੀ ਵੀਡੀਓ ਸਾਹਮਣੇ ਆਈ ਹੈ?
ਫੁਟੇਜ ਹੈਗੀ ਆ ਜੀ, ਦੇਖ ਰਹੇ ਹਾਂ ਆਪਾਂ। ਹੋਰ ਕੈਮਰੇ ਵੇਖਾਂਗੇ, ਵੇਖਣੇ ਪੈਣੇ ਕੈਮਰੇ, ਆਸੇ ਪਾਸੇ ਵੇਖਾਂਗੇ ਤੇ ਬੰਦਿਆਂ ਦੀ ਕੋਈ ਸ਼ਨਾਖਤ ਹੋਏਗੀ ਤੇ ਬੰਦੇ ਲੱਭਣਗੇ। ਟ੍ਰੇਸ ਕਰਕੇ ਆਪਾਂ।
ਹੁਸ਼ਿਆਰਪੁਰ ਦੇ ਕਸਬਾ ਹਰਿਆਣਾ ਵਿਖੇ ਉਸ ਸਮੇਂ ਲੋਕਾਂ ਨੂੰ ਭਾਜੜਾਂ ਪੈ ਗਈਆਂ ਜਦੋਂ ਰਾਤ ਕਰੀਬ 2:30 ਵਜੇ ਗਊਸ਼ਾਲਾ ਦਾ ਲੈਂਟਰ ਡਿੱਗ ਗਿਆ ਤੇ 40 ਦੇ ਕਰੀਬ ਗਊਆਂ ਹੇਠਾਂ ਦਬ ਗਈਆਂ। ਲੈਂਟਰ ਡਿੱਗਣ ਦੀ ਖਬਰ ਮਿਲਦਿਆਂ ਹੀ ਇਲਾਕਾ ਨਿਵਾਸੀਆਂ ਦੇ ਨਾਲ-ਨਾਲ ਪੁਲਿਸ ਪ੍ਰਸ਼ਾਸਨ ਅਤੇ ਰੈਸਕਿਊ ਟੀਮਾਂ ਮੌਕੇ ਦੇ ਉੱਤੇ ਪਹੁੰਚ ਗਈਆਂ। ਇਸ ਦੌਰਾਨ 20 ਦੇ ਕਰੀਬ ਗਊਆਂ ਦੀ ਮੌਤ ਹੋ ਗਈ, ਜਦਕਿ ਬਾਕੀ ਕਈ ਗਊਆਂ ਨੂੰ ਬਚਾ ਲਿਆ ਗਿਆ। ਇਸ ਮੌਕੇ ਦੇ ਉੱਤੇ ਕੈਬਨਿਟ ਮੰਤਰੀ ਡਾਕਟਰ ਰਵਜੋਤ ਸਿੰਘ ਵੀ ਮੌਕੇ ਦੇ ਉੱਤੇ ਪੁੱਜੇ, ਜਿਨ੍ਹਾਂ ਨੇ ਆਖਿਆ ਕਿ ਇਹ ਬਹੁਤ ਮੰਦਭਾਗੀ ਘਟਨਾ ਵਾਪਰੀ ਹੈ, ਪਰ ਪ੍ਰਸ਼ਾਸਨ ਪੂਰੀ ਤਨਦੇਹੀ ਦੇ ਨਾਲ ਰੈਸਕਿਊ ਦੇ ਵਿੱਚ ਜੁਟਿਆ ਹੋਇਆ। ਉਹਨਾਂ ਆਖਿਆ ਕਿ ਮ੍ਰਿਤਕ ਗਊਆਂ ਦਾ ਪੂਰੇ ਵਿਧੀ ਵਿਧਾਨ ਦੇ ਨਾਲ ਅੰਤਿਮ ਸੰਸਕਾਰ ਕੀਤਾ ਜਾਵੇਗਾ।
ਜੀ, ਤਕਰੀਬਨ ਸਾਨੂੰ ਤੜਕੇ ਹੀ ਖਬਰ ਆ ਗਈ ਸੀਗੀ, ਹਰਿਆਣਾ ਵਿਖੇ ਇੱਥੇ ਟੱਕੀ ਰੋਡ ਜਿਹੜੀ ਗਊਸ਼ਾਲਾ ਸੀਗੀ, ਜਿਹਦੇ ਵਿੱਚ ਤਕਰੀਬਨ ਕਹਿ ਸਕਦੇ ਕਿ ਆਪਾਂ 35 ਤੋਂ 40 ਜਿਹੜੇ ਸੀ ਗਊਧਨ ਸੀਗਾ ਤੇ ਜਿਹੜੀ ਇੱਕ ਛੱਤ ਸੀ, ਲੈਂਟਰ, ਜਿੱਥੇ ਗਊਧਨ ਖੜਾ ਸੀ, ਰੱਖਿਆ ਸੀ ਆਪਾਂ, ਤੇ ਉਹ ਲੈਂਟਰ ਡਿੱਗਣ ਨਾਲ ਤਕਰੀਬਨ ਬਹੁਤ ਵੱਡਾ ਨੁਕਸਾਨ ਤੇ ਬੜੀ ਦੁੱਖ ਦੀ ਗੱਲ ਹੈਗੀ ਕਿ ਜਦੋਂ ਵੀ ਸਾਨੂੰ ਜਿਸ ਵੇਲੇ ਵੀ ਸੁਨੇਹਾ ਲੱਗਿਆ, ਸਾਡੀ ਟੀਮਾਂ, ਸਾਡੇ ਵੈਟਰਨਰੀ ਡਿਪਾਰਟਮੈਂਟ, ਸਾਡਾ ਪ੍ਰਸ਼ਾਸਨ, ਸਾਰੇ ਅਸੀਂ ਪਹੁੰਚ ਗਏ ਸੀਗੇ ਤੇ ਅਸੀਂ ਵੀ ਸਵੇਰ ਦੇ ਇੱਥੇ ਆਏ ਹੋਏ ਆ। ਤੇ ਹਾਦਸਾ ਇੰਨਾ ਵੱਡਾ ਹੋਇਆ ਕਿ ਮੌਕੇ ਤੇ ਤਕਰੀਬਨ ਜਿਹੜੀਆਂ ਅਸੀਂ 20 ਤੋਂ 25 ਜਿਹੜੇ ਹੈਗੇ ਗਿਣਤੀ ਦੇ, ਮੈਂ ਕਹੂੰਗਾ ਗਊਧਨ ਜਿਹੜੇ ਹੈਗੇ ਕਿ ਉਹ ਨਹੀਂ ਰਹੇ ਹੈਗੇ ਤੇ ਬਾਕੀ ਜਿਹੜੇ ਉਪਰਾਲਾ ਚੱਲ ਰਿਹਾ, ਬਚਾਓ ਦੇ ਇਲਾਜ ਚੱਲ ਰਿਹਾ ਹੈਗਾ ਤੇ ਹਜੇ ਵੀ ਦੋ ਚਾਰ ਜਿਹੜੇ ਹੈਗੇ ਗਊਧਨ ਉਹ ਲੈਂਟਰ ਥੱਲੇ ਦੱਬੇ ਹੋਏ ਨੇ। ਮਸ਼ੀਨਰੀ ਮੰਗਵਾ ਕੇ ਅਸੀਂ ਸਾਰਾ ਕੱਢ ਰਹੇ ਹਾਂ ਤੇ ਅਸੀਂ ਪੂਰਾ ਜੋ ਵੀ ਵਿਧੀ ਮੁਤਾਬਕ, ਪਾਠ ਪੂਜਾ ਮੁਤਾਬਕ ਜੋ ਵੀ ਉਹਨਾਂ ਦਾ ਮਾਨ ਸਨਮਾਨ ਹੋਏਗਾ ਤੇ ਅਸੀਂ ਆਪਾਂ ਇਹਨਾਂ ਦੀ ਕਿਰਿਆ ਆਪਾਂ ਅਖੀਰਲੀ ਜਿਹੜੀ ਹੈਗੀ ਆਪਾਂ, ਪਰ ਇਹ ਪੂਰਾ ਹਰਿਆਣੇ ਵਾਸੀ ਸਾਡੇ ਨਾਲ ਨੇ ਤੇ ਸਾਰੇ ਅਸੀਂ ਰਲ ਕੇ ਅਸੀਂ ਆਪਾਂ ਕਰਾਂਗੇ ਆਪਾਂ।
MeraSheharMeriKhabar ਦੇ ਇਸ ਬੁਲੇਟਿਨ ਦੇ ਅੱਜ ਦੇ ਸਫ਼ਰ ਨੂੰ ਇੱਥੇ ਹੀ ਵਿਰਾਮ ਦਿੰਦੇ ਹਾਂ। ਕੱਲ ਫੇਰ ਅਸੀਂ ਤੁਹਾਡੇ ਲਈ ਤੁਹਾਡੇ ਹੀ ਸ਼ਹਿਰ ਦੀਆਂ ਚੋਣਵੀਆਂ ਖਬਰਾਂ ਲੈ ਕੇ ਹਾਜ਼ਰ ਹੋਵਾਂਗੇ। ਤਾਜ਼ਾ ਤੇ ਰੋਚਕ ਖਬਰਾਂ ਦੇ ਲਈ ਤੁਸੀਂ ਸਾਡੇ YouTube, Facebook ਅਤੇ INSTAGRAM channel ਨੂੰ Subscribe, follow ਤੇ ਲਾਈਕ ਕਰ ਸਕਦੇ ਹੋ। ਸਾਨੂੰ ਤੁਹਾਡੇ ਸੁਝਾਵਾਂ ਦਾ ਹਮੇਸ਼ਾ ਇੰਤਜ਼ਾਰ ਰਹਿੰਦਾ ਹੈ। ਤੁਸੀਂ ਸਾਨੂੰ ਆਪਣੇ ਸੁਝਾਅ fieldhamdardtv@gmail.com ਇਸ ਈਮੇਲ ਆਈਡੀ ਦੇ ਉੱਤੇ ਭੇਜ ਸਕਦੇ ਹੋ ਤੇ ਵਧੇਰੇ ਜਾਣਕਾਰੀ ਹੋਰ ਖਬਰਾਂ ਦੇ ਲਈ ਸਾਡੀ WEBSITE www.hamdardmediagroup.com ਦੇ ਉੱਤੇ ਵੀ ਵਿਜ਼ਿਟ ਕਰ ਸਕਦੇ ਹੋ। ਕੱਲ ਫੇਰ ਤੁਹਾਡੇ ਇਲਾਕੇ ਦੀਆਂ ਸੱਜਰੀਆਂ ਖਬਰਾਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਦੇ ਲਈ ਦਿਓ ਇਜਾਜ਼ਤ। ਧੰਨਵਾਦ।